ਆਪਣੇ ਸਕੂਲ ਦੇ ਸਾਰੇ ਸਟਾਫ ਮੈਂਬਰ, ਮੈਂ ਤੁਹਾਨੂੰ ਇੱਕ ਜ਼ਰੂਰੀ ਗੱਲ ਦੱਸਣੀ ਸੀਗੀ। ਤਾਂ ਦੱਸਣੀ ਤਾਂ ਮੈਂ ਕੱਲ੍ਹ ਸੀਗੀ, ਕੱਲ੍ਹ ਪਰ ਛੁੱਟੀ ਆ ਗਈ ਹੈ। ਪਰ ਕੁਛ ਲੋਕਾਂ ਨੂੰ ਮੈਂ ਗੱਲ ਦੱਸਣਾ ਨਹੀਂ ਚਾਹੁੰਦਾ ਸੀਗਾ, ਪਰ ਜੇ ਮੈਂ ਉਹਨਾਂ ਨੂੰ ਨਾ ਦੱਸੀ ਤਾਂ ਹੁਣ ਉਹ ਗੁੱਸਾ ਕਰਨਗੇ ਵੀ ਸਾਡੇ ਤੋਂ ਗੱਲ ਕਿਉਂ ਲੁਕੋਈ ਹੈ। ਅਤੇ ਗੱਲ ਬਾਹਲੀ ਜ਼ਰੂਰੀ ਹੋਣ ਕਾਰਨ ਇਸ ਨੂੰ ਮੈਨੂੰ ਮੇਰਾ ਫਰਜ਼ ਬਣਦਾ ਸੀ ਵੀ ਸਾਰਿਆਂ ਤੱਕ ਇਹ ਗੱਲ ਦੱਸ ਦਿੱਤੀ ਜਾਵੇ। ਪਰ ਕਈ ਬੰਦੇ ਇਸ ਗੁੱਸਾ ਵੀ ਕਰ ਜਾਂਦੇ ਆ ਅਤੇ ਕਈ ਬੰਦੇ ਗੱਲ ਸੁਣ ਕੇ ਹੱਸ ਵੀ ਪੈਂਦੇ ਆ। ਪਰ ਗੱਲ ਆਪਣੇ ਸਾਰਿਆਂ ਨਾਲ ਸੰਬੰਧਿਤ ਹੈ ਅਤੇ ਇਸ ਕਰਕੇ ਵੀ ਗੱਲ ਲੁਕੋਈ ਵੀ ਨਹੀਂ ਜਾ ਸਕਦੀ। ਬਾਕੀ ਜੇ ਮੈਂ ਤੁਹਾਨੂੰ ਪੂਰੀ ਤਰ੍ਹਾਂ ਸੱਚਾਈ ਦੱਸੂੰਗਾ, ਫਿਰ ਕਈਆਂ ਨੇ ਕਹਿਣਾ ਵੀ ਇਹ ਝੂਠ ਬੋਲਦਾ, ਅਤੇ ਝੂਠ ਵਾਲੀ ਤਾਂ ਗੱਲ ਹੈ ਨਹੀਂ ਗੀ, ਕਿਉਂਕਿ ਜਿਹੜੇ ਝੂਠ ਵਾਲੀ ਗੱਲ ਤਾਂ ਤਾਂ ਹੁੰਦੀ ਜੇ ਮੈਂ ਲੁਕਾਉਂਦਾ। ਠੀਕ ਹੈ, ਮੈਂ ਕੋਈ ਇਹਦੇ 'ਚ ਕੋਈ ਲੁਕਾਉਣ ਵਾਲੀ ਗੱਲ ਨਹੀਂ ਰੱਖੀ ਗੀ ਅਤੇ ਆਪਣੀ ਸਾਰਿਆਂ ਦੀ ਹੋਈ ਸਾਂਝੀ ਹੋਈ ਇਹ, ਅਤੇ ਸਾਰਿਆਂ ਦੀ ਮੈਂ ਆਪਣਾ ਇੱਜ਼ਤ ਕਰਦਾ ਅਤੇ ਸਾਰੇ ਆਪਾਂ ਭੈਣ ਭਰਾ ਹੀ ਹਾਂ। ਇਸ ਕਰਕੇ ਵੀ ਮੈਂ ਸੋਚਿਆ ਵੀ ਅੱਜ ਗੱਲ ਦੱਸ ਹੀ ਦੇਵਾਂ। ਅਤੇ ਮੈਂ ਬਾਕੀ ਮੇਰੇ ਮਨ 'ਚ ਖਿਆਲ ਵੀ ਪਹਿਲਾਂ ਆਇਆ ਸੀਗਾ ਵੀ ਗੱਲ ਜਿਹੜੀ ਹੈ ਵੀ ਚਲੋ ਕੁਛ ਖਾਸ ਬੰਦਿਆਂ ਨੂੰ ਦੱਸ ਦਿੱਤੀ ਜਾਵੇ ਆਪਣੇ। ਅਤੇ ਫਿਰ ਮੈਂ ਕਿਹਾ ਵੀ ਚੱਲ ਅਗਲੇ ਕਹਿੰਦੇ ਵੀ ਜੇ ਸਾਨੂੰ ਦੱਸਤੀ, ਅਗਲੇ ਨੇ ਅਗਾਂਹ ਜਾ ਕੇ ਚੁਗਲੀ ਕਰ ਦੇਣੀ ਹੈ, ਫਿਰ ਉਹਨਾਂ ਨੇ ਕਹਿਣਾ ਵੀ ਪਹਿਲਾਂ ਇਹਨੇ ਸਾਨੂੰ ਕਿਉਂ ਨਹੀਂ ਦੱਸੀ ਗੀ। ਇਸ ਕਰਕੇ ਮੈਂ ਤੁਹਾਡੇ ਤੋਂ ਕਿਸੇ ਤੋਂ ਮੈਂ ਗੱਲ ਲੁਕਾਉਣਾ ਵੀ ਨਹੀਂ ਚਾਹੁੰਦਾ। ਬਾਕੀ ਗੱਲ ਇਉਂ ਹੈ ਨਾ ਵੀ ਜੇ ਕਹਿੰਦੇ ਆਪਦੀ ਗੱਲ ਸਾਂਝੀ ਕਰੋ ਸਾਰਿਆਂ ਦੇ ਨਾਲ ਅਤੇ ਤਾਂ ਹੀ ਮਤਲਬ ਸਮਾਜ ਆਪਣਾ ਚੰਗਾ ਬਣਦਾ, ਅਤੇ ਜੇ ਆਪਾਂ ਗੱਲ ਆਪਾਂ ਸਾਂਝੀ ਹੋਈ ਨਹੀਂ ਕਰਾਂਗੇ ਤਾਂ ਫਿਰ ਆਪਾਂ ਨੂੰ ਅਗਲੇ ਨੇ ਕਹਿਣਾ ਵੀ ਇਹ ਬੰਦਾ ਤਾਂ ਆਪਦੇ ਤਿੱਕਰ ਹੀ ਗੱਲਾਂ ਸੀਮਿਤ ਰੱਖਦਾ, ਵੀ ਸਾਨੂੰ ਕੀ ਲੋੜ ਆ ਵੀ ਇਹਦੇ ਨਾਲ ਕੋਈ ਵੀ ਗੱਲ ਸ਼ੇਅਰ ਕਰਨ ਦੀ। ਤਾਂ ਬਈ ਮੈਂ ਵੈਸੇ ਨਾ ਮੇਰੇ ਹੁਣ ਜਵਾਕ ਦਾ ਟਿਊਸ਼ਨ ਲਿਆਉਣ ਦਾ ਟਾਈਮ ਹੋ ਗਿਆ ਸੀਗਾ, ਪਰ ਮੈਂ ਖੁੱਲ੍ਹ ਕੇ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਸੀਗਾ। ਅਤੇ ਮੈਨੂੰ ਐਂ ਨਾ ਮੁੜ ਕੇ ਮੈਨੂੰ ਚੇਤਾ ਛੇਤੀ ਭੁੱਲ ਜਾਂਦਾ, ਮੁੜ ਕੇ ਜੇ ਭੁੱਲ ਗਿਆ ਫਿਰ ਅੱਧ ਵਿਚਾਲੇ ਜੇ ਗੱਲ ਰਹਿ ਜਾਣੀ ਹੈ। ਅਤੇ ਬਾਕੀ ਚਲੋ ਮੈਂ ਹੁਣ ਕਾਹਲੀ ਹੋਣ ਕਾਰਨ ਵੀ ਮੈਂ ਗੱਲ ਹਜੇ ਪੂਰੀ ਤਰ੍ਹਾਂ ਨਹੀਂ ਤੁਹਾਨੂੰ ਦੱਸ ਸਕਦਾ ਗਾ, ਅਤੇ ਜੇ ਤੁਸੀਂ ਥੋੜ੍ਹਾ ਇੰਤਜ਼ਾਰ ਕਰ ਸਕਦੇ ਆ ਤਾਂ ਮੈਂ ਜਵਾਕ ਨੂੰ ਟਿਊਸ਼ਨ ਤੋਂ ਲਿਆਵਾਂ, ਫਿਰ ਮੈਂ ਤੁਹਾਨੂੰ ਗੱਲ ਦੱਸਦਾ। ਅਤੇ ਵੈਸੇ ਮੈਂ ਨਾ ਗੱਲ ਕਿਵੇਂ ਸੀਗੀ, ਚੇਤਾ ਹੀ ਭੁੱਲ ਗਿਆ ਮੈਨੂੰ। ਮੈਂ ਇੱਕ ਮਿੰਟ ਚੇਤੇ ਕਰ ਲਾਂ ਮੈਨੂੰ ਕੀ ਸੀਗਾ ਦੱਸਣਾ ਸੀਗੀ ਵੀ ਕੋਈ ਜ਼ਰੂਰੀ ਗੱਲ ਦਿਮਾਗ 'ਚ ਹੀ ਨਿਕਲੀ ਪਈ ਹੈ। ਮੈਂ ਇੱਕ ਮਿੰਟ ਮੈਂ ਨਾ ਸੋਚ ਕੇ ਦੱਸਦਾ, ਮੇਰੇ ਦਿਮਾਗ 'ਚ ਆ ਲੈਣ ਦਿਓ। ਗੱਲਾਂ ਜਿਹੀਆਂ 'ਚ ਆਪਾਂ ਨੂੰ ਮੈਨੂੰ ਗੱਲ ਹੀ ਭੁੱਲ ਗਈ ਕੀ ਸੀਗੀ।
ਗੱਲ ਪਤਾ ਨਹੀਂ, ਇੱਕ ਮਿੰਟ, ਮੇਰੇ ਦਿਮਾਗ 'ਚੋਂ ਹੀ ਨਿਕਲ ਗਈ। ਚੇਤੇ ਮੈਂ ਮਾੜਾ ਜਿਹਾ ਜ਼ੋਰ ਲਾਵਾਂ ਦਿਮਾਗ 'ਤੇ, ਫਿਰ ਮੈਂ ਤੁਹਾਨੂੰ ਚੇਤੇ ਕਰਕੇ ਦੱਸਦਾ। ਇੱਕ ਮਿੰਟ। ਮੈਨੂੰ ਸਮਝ ਨਹੀਂ ਆਉਂਦੀ ਕਿਹੜੀ ਕਿਸ ਨਾਲ ਸੰਬੰਧਿਤ ਸੀਗੀ ਆਪਣੀ ਗੱਲ। ਇੱਕ ਮਿੰਟ। ਆਹੋ, ਆ ਗਈ, ਚੇਤੇ ਆ ਗਈ ਮੈਨੂੰ ਹੈਂ। ਅਤੇ ਗੱਲ ਬਈ ਚੇਤੇ ਤਾਂ ਮੈਨੂੰ ਆ ਗਈ ਹੈ, ਪਰ ਜੇ ਮੈਂ ਪਰ ਮੈਨੂੰ ਇੱਕ ਦੋ ਬੰਦਿਆਂ ਤੋਂ ਹੁਣ ਇਉਂ ਆ ਨਾ ਵੀ ਉਹਨਾਂ ਨੇ ਕਹਿਣਾ ਵੀ ਤੂੰ ਗੱਲ ਪਹੁੰਚਾਉਂਦਾ ਕਿਉਂ ਨਹੀਂ ਗਾ, ਵੀ ਜਦੋਂ ਬਈ ਗੱਲਾਂ ਗੱਲਾਂ 'ਚੋਂ ਗੱਲ ਵੀ ਥੋੜ੍ਹੀ ਜਿਹੀ ਗੱਲ ਹਜ਼ਮ ਕਰਨੀ ਵੀ ਸਿੱਖ ਲਾ। ਫਿਰ ਲੋਕ ਸਲਾਹਾਂ ਦੇਣ ਲੱਗ ਪੈਂਦੇ ਅਸਲ 'ਚ। ਜੋ ਸਲਾਹਾਂ ਦੇਣ ਲੱਗ ਪੈਂਦੇ ਤਾਂ ਫਿਰ ਨਾਲ ਇੱਕ ਸਲਾਹ ਦੇ ਨਾਲ ਦੋ ਸਲਾਹਕਾਰ, ਤਿੰਨ ਸਲਾਹਕਾਰ, ਫਿਰ ਇਵੇਂ ਲੋਕ ਮੱਤਾਂ ਦੇਣਾ ਸ਼ੁਰੂ ਕਰ ਦਿੰਦੇ ਆ। ਫਿਰ ਕਈ ਵਾਰ ਗੱਲ ਦੱਸਣ ਨੂੰ ਜੀਅ ਵੀ ਨਹੀਂ ਕਰਦਾ ਗਾ। ਪਰ ਮੇਰਾ ਹੁਣ ਵੀ ਗੱਲ ਤਾਂ ਹੁਣ ਚਲੋ ਮੈਨੂੰ ਚੇਤੇ ਆ ਗਈ ਹੈ ਵੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਹੈਂ, ਪਰ ਉਹਨਾਂ ਕਈਆਂ ਤੋਂ ਮੈਨੂੰ ਡਰ ਵੀ ਕਈ ਵਾਰ ਲੱਗਣ ਲੱਗ ਪੈਂਦਾ ਵੀ ਜੇ ਗੱਲ ਕਰਤੀ ਤਾਂ ਫਿਰ ਉਹਨਾਂ ਨੇ ਕਹਿਣਾ ਵੀ ਤੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਸੀਗੀ, ਵੀ ਚੱਲ ਤੂੰ ਪਰਸਨਲੀ ਸਾਰਿਆਂ ਨੂੰ ਕਹਿ ਕੇ ਦੱਸਦਾ ਵੀ ਇਵੇਂ ਵੀ ਚਲੋ ਸਾਰਿਆਂ ਨਾਲ ਸੰਬੰਧਿਤ ਸੀਗੀ ਗੱਲ, ਪਰ ਲੋਕ ਨਾ ਫਿਰ ਇਕੱਠੇ ਹੋ ਕੇ ਫਿਰ ਹੋਰ ਗੱਲ ਪੁੱਠੇ ਪਾਸੇ ਲੈ ਜਾਂਦੇ ਆ। ਅਤੇ ਉਹ ਮੈਂ ਕਿਹਾ ਮੈਨੂੰ ਗੱਲਾਂ 'ਚ ਚੇਤੇ ਹੀ ਭੁੱਲ ਗਿਆ। ਚਲੋ ਮੈਂ ਨਾ ਹੁਣ ਜਵਾਕ ਨੂੰ ਟਿਊਸ਼ਨ ਤੋਂ ਲੈਣ ਜਾਣਾ ਅਤੇ ਮੈਂ ਨਾ ਤੁਹਾਨੂੰ ਚੇਤੇ ਕਰਕੇ ਮੁੜ ਕੇ ਦੱਸਦਾ, ਠੀਕ ਹੈ।